ਉਹਨਾਂ ਸਾਰੀਆਂ ਫਸਲਾਂ ਖਰਾਬ ਹੋ ਗਈਆਂ ਤੇ ਸਾਨੂੰ 5-4 ਸਾਲ ਵਾਸਤੇ ਕੋਈ ਫਸਲ ਦੀ ਆਸ ਨਹੀਂ ਹੈਗੀ ਨਾ ਸਾਨੂੰ ਬਾਹਰੋਂ ਕੋਈ ਆਸ ਹੈ ਨਾ ਸਾਡੇ ਬੱਚਿਆਂ ਦੀ ਆਸ ਹੈ ਤੇ ਕੀ ਕਰਦੇ ਫਿਰ ਆਹੋ ਜਿਹੀ ਹਾਂਜੀ ਉਹਨਾਂ ਕਿਹਾ ਵੀ ਤੁਹਾਡੀ ਸੁਣਾਂਗੇ ਆਪਾਂ ਹੁਣ ਬੱਚਿਆਂ ਨੇ ਬਹੁਤ ਵਧੀਆ ਮਾਤਾ ਜੀ ਨੇ ਲਾ ਦਿੱਤੀ ਕਿ ਬੱਸੇ ਉਹਨਾਂ ਨੂੰ ਹਾਂਜੀ ਕੀ ਹਲਾਤ ਹਲਾਤ ਇਹੋ ਦੇਖੀਏ ਕਿ ਵੀ 107 ਪਰੇ ਕੀ ਬਣਿਆ ਸਾਡੇ ਨਾਲ ਸਾਡੇ ਸਾਥ ਦੋ ਤੁਹਾਡਾ ਬੰਦ ਬਣੋ ਔਰ ਕੀ ਗੱਲ ਬਾਤ ਹੈ ਰਾਹੁਲ ਕੰਦੀ ਦਾ ਰਾਹੁਲ ਗੱਤ ਜਰ ਦਾ ਚੈਨ ਦਰਸ਼ਕ ਸੁਣੇ ਨੀ ਪੀਸੀਆ ਸੁਣੀ ਆ ਬਹੁਤ ਸਾਨੂੰ ਚਲਦਾ ਨਾ ਛੋਟੇ ਸੁਣੇ ਨੀ ਆ ਕੀ ਕਹਿੰਦੇ ਹਾਂ ਉਹਨਾਂ ਸੁਣਿਆ ਬੱਚਿਆਂ ਦੇ ਨਾਲ ਦੋ ਨਾਲ ਕੀ ਆ ਬੱਚਿਆਂ ਦੀ ਸੁਣੀ ਪੂਰੀ ਸੁਣੀ ਆ ਅਜੇ ਤੱਕ ਕੱਢ ਕੋਈ ਮੰਤਰੀ ਨੇ ਪੁੱਛਿਆ ਅੱਜ ਆਏ ਨੇ ਉਹਨਾਂ ਸੁਣੀ ਗੱਲ ਸੁਣੀ ਆ ਸਾਡੀ ਬਹੁਤ ਖੁਸ਼ ਹੋਏ ਨੇ ਸਭ ਸਤੰਭ ਸਕਲਾ ਹਾਦੀਆਂ ਸਾਰੀਆਂ ਵੇਖੋ ਸਾਡੀ ਕੋ ਫਸਲ ਨਹੀਂ ਇਹ ਆ ਗਈ ਆਰੇ ਕੋਈ ਜੋਗ ਨਹੀਂ ਬਚਾਂ ਦੀ ਆ ਗਈਆਂ ਫਸਲ ਦੇ ਸੱਟੇ ਆ ਗਏ ਜੋ ਫਸਲ ਸਾਡੀ ਨਹੀਂ ਰਹਿਂਦੀ ਤਾਂ ਇਹ ਪੱਕੇ ਸਾਡੀ ਪਰੇਸ਼ਾਨੀਆਂ ਸਾਡੀ ਪਛਾਣੀਆਂ ਕੋਈ ਨਹੀਂ ਕਰ ਸਕਦੀ ਸਰਕਾਰ ਦੇ ਮੇਰਾ ਨਾਮ ਹਰਪੰਸ ਸਿੰਘ ਜੀ ਕੋਣ ਆਇਆ ਸੀ ਕੀ ਗੱਲਬਾਤ ਹੋਈ ਕੋ ਸ਼੍ਰੀ ਰਾਹੁਲ ਗਾਂਧੀ ਜੀ ਆਏ ਸੀ ਉਹਨਾਂ ਦੇ ਨਾਲ ਪੰਜਾਬ ਦੀ ਸਮੁੱਚੀ ਲੀਡਰਸ਼ਿਪ ਸੀ ਸਰਦਾਰ ਸਕਿੰਦਰ ਸਿੰਘ ਬੰਦਾਵਾ ਸੀ ਬਾਜਵਾ ਸਾਹਿਬ ਸੀ ਕਾਂਗਰਸ ਦੇ ਪ੍ਰਧਾਨ ਮਰਿੰਦਰ ਸਿੰਘ ਰਾਜਾ ਵੜਿੰਗ ਸੀ ਜਿਹੜੇ ਬੜੇ ਦਿਨਾਂ ਤੋਂ ਸਾਰੇ ਸੇਵਾ ਕਰ ਰਹੇ ਜਿੱਥੇ ਵੀ ਕਿਤੇ ਜਰੂਰਤ ਆ ਬੜੀ ਉਹਨਾਂ ਨੇ ਸੇਵਾ ਕੀਤੀ ਜਾਰੀ ਰੱਖੇ ਆਪਣੇ ਅਸੀਂ ਉਹਨਾਂ ਨੂੰ ਦੱਸਿਆ ਕਿ ਸਾਡੇ ਹਲਕਾ ਜੀਰਾ ਦੇ ਵਿੱਚ 34 ਪਿੰਡ ਪ੍ਰਭਾਵਤ ਹੋਏ ਨੇ ਸਾਨੂੰ ਦੋਰੀ ਔਰ ਤੇਰੀ ਮਾਰ ਪੈਂਦੀ ਆ ਹੜਾਂ ਦੀ ਉਹ ਕਿਵੇਂ ਇੱਕ ਤਾਂ ਜਿਹੜੀਆਂ ਪਹਿਲਾਂ ਜ਼ਮੀਨਾਂ ਸਾਨੂੰ ਲਾਟ ਹੋਈਆਂ ਸੀ ਸਾਡੇ ਬਜ਼ੁਰਗਾਂ ਨੂੰ ਉਹ ਜ਼ਮੀਨਾਂ ਇੰਦਰ ਗਾਂਧੀ ਨੇ ਜਦੋਂ ਲਾਟ ਕੀਤੀਆਂ ਤਾਂ ਇਹਨਾਂ ਨੇ ਬੱਲ ਸਾਹਿਬ ਨੇ ਸਾਨੂੰ ਕਿਹਾ ਕਿ 7500 ਰੁਪਏ ਪਰ ਏਕੜ ਜਮ੍ਹਾਂ ਕਰਾਓ ਤੁਹਾਡਾ ਨਾਮ ਕਰ ਦਿੰਨੇ ਰਿਸ਼ਤੀ ਉਹ ਮੋਦੀ ਜੀ ਔਰ ਸਾਰਿਆਂ ਦੀ ਮਿਲੀ ਭੁਗਤ ਸੁਪਰੀਮ ਕੋਰਟ ਨੇ ਸਾਡੀਆਂ ਜ਼ਮੀਨਾਂ ਤੋੜ ਦਿੱਤੀਆਂ ਸਾਨੂੰ ਉਹ ਮਾਊਜਾ ਵੀ ਨਹੀਂ ਮਿਲਦਾ ਕਿਉਂਕਿ ਗੁਰਦੋਰੀ ਸਾਡੇ ਨਾਮ ਦੀ ਦੂਜੀਆਂ ਜ਼ਮੀਨਾਂ ਦਾ ਸਾਨੂੰ 19 'ਚ ਮਿਲਿਆ ਉਦੋਂ ਚਲੋ ਕਾਂਗਰਸ ਸਰਕਾਰ ਸਮੇ ਇਹ 'ਚ ਨਹੀਂ ਮਿਲਿਆ ਅਰ ਕੀ ਤਾਂ ਚਲੋ ਕੋਈ ਆਸ ਹੀ ਨਹੀਂ ਗਈ ਇੱਕ ਤਾਂ ਉਹਨਾਂ ਦਾ ਸਾਨੂੰ ਮਾਊਜਾ ਜਿਹੜਾ ਉਹ ਨਹੀਂ ਮਿਲਦਾ ਦੂਸਰਾ ਇਹ ਆ ਵੀ ਉਹ ਜ਼ਮੀਨਾਂ ਸਾਡੇ ਨਾਮ ਤੇ ਪੱਕੀ ਹੋਣੀ ਚਾਹੀਦੀ ਹੈ ਫਿਰ ਇਹਨਾਂ ਨੇ ਕਿਹਾ ਪਿਛਲੀ ਵਾਰੀ ਕਿ ਰਾਹੁਲ ਗਾਂਧੀ ਨੇ ਕਿਹਾ ਫਿਰ ਤੁਹਾਨੂੰ ਰਾਹੁਲ ਗਾਂਧੀ ਨੇ ਸਾਡੀ ਗੱਲ ਧਿਆਨ ਨਾਲ ਸੁਣੀ ਜਿਹੜੀ ਮੈਂ ਉਹਨਾਂ ਨੂੰ ਦੱਸੀ ਐ ਵੀ ਉਹ ਤੁਹਾਨੂੰ ਦੱਸ ਰਿਹਾ ਉਸ ਤੋਂ ਬਾਅਦ 5 ਏਕੜ ਦਾ ਫੰਡਾ ਸੀ ਵੀ 5 ਏਕੜ ਤੋਂ ਬਾਅਦ ਮੁਆਵਜ਼ਾ ਨਹੀਂ ਦੇਣਾ ਉਹਨਾਂ ਨੁਕਸਾਨ ਤਾਂ 20 30 ਏਕੜਾਂ ਦੇ ਦਾ ਵੀ ਹੁੰਦਾ ਉਹਦਾ ਵੀ ਖਰਚਾ ਹੁੰਦਾ ਇੱਕ ਉਹਨਾਂ ਨੂੰ ਅਸੀਂ ਇਹ ਕਿਹਾ ਵੀ ਦਰਿਆਵਾਂ ਦੀ ਕੋ ਸਾਫ ਸਫਾਈ ਕੋ ਖੜਾਈ ਨਹੀਂ ਹੋਈ ਦਰਿਆ ਉੱਚੀ ਹੋਏ ਨੇ ਜ਼ਮੀਨਾਂ ਨੀਵੀਆਂ ਓਵਰਫਲੋ ਹੋ ਜਾਂਦਾ ਉਹਨਾਂ ਨੇ ਜਿੱਦí ਸਾਡੀ ਲੀਡਰਸ਼ਿਪ ਨਾਲ ਆਈ ਐ ਸਾਡੇ ਪ੍ਰਧਾਨ ਜੀ ਵੜਿੰਗ ਜੀ ਔਰ ਬਾਜਵਾ ਸਾਹਿਬ ਰੰਧਾਵਾ ਜੀ ਉਹਨਾਂ ਨੇ ਕਿਹਾ ਵੀ ਪੂਰੀ ਲਿਸਟ ਤਿਆਰ ਕਰਕੇ ਜੋ ਕਿਸਾਨਾਂ ਦੀਆਂ ਮੰਗਾ ਨੇ ਜੋ ਇਸ ਏਰੀਆ ਦੀਆਂ ਨੇ ਜੋ ਜੀਰਾ ਹਲਕਾ ਦੀਆਂ ਫਰੋਇਪੁਰ ਦੀਆਂ ਸਾਨੂੰ ਲਿਸਟ ਬਣਾ ਕੇ ਦਿੱਤਾ ਜਾਵੇ ਅਸੀਂ ਲਿਖਿਆ ਰਾਹੁਲ ਗਾਂਧੀ ਜੀ ਨੇ ਕਿਹਾ ਵੀ ਅਸੀਂ ਲਿਸਟਾਂ ਬਣਾ ਕੇ ਸਾਨੂੰ ਦਿਓ ਤੁਹਾਡੀਆਂ ਜਿਹੜੀਆਂ ਤਕਲੀਫਾਂ ਨੇ ਉਹ ਇਹ ਮੈਨੂੰ ਲੀਡਰਸ਼ਿਪ ਦੇਵੇਗੀ ਔਰ ਮੈਂ ਇਹ ਆਵਾਜ਼ ਉਠਾਵਾਂਗਾ ਤੁਹਾਡਾ ਪਰਪਰ ਹੱਲ ਕਰਾਂਗਾ ਅੱਜ ਅਸੀਂ ਆਵਾਜ਼ ਉਠਾਵਾਂਗੇ ਤੁਹਾਡੀ ਲੜਾਈ ਲੜਾਂਗੇ ਜਿਸ ਦਿਨ ਉਹ ਕਹਿੰਦੇ ਕਾਂਗਰਸ ਦੀ ਸਰਕਾਰ ਆਵੇਗੀ ਅਸੀਂ ਇਹ ਤੁਹਾਡੇ ਹੱਲ ਜਿਹੜੇ ਪਹਿਲ ਦੇਦਾਰ ਕਰਾਂਗੇ